ਗਗਨ ਜੀ, ਮਨੂ ਫਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ ਉਹੀ ਸਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਫਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ ਉਹੀ ਸਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਫਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ ਉਹੀ ਸਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ, ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ, ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ ਉਹੀ ਸਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ, ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ, ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ ਉਹੀ ਸਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ, ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ, ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ, ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ। ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ, ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ, ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ, ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ। ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ, ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ, ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ, ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ। ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ।
ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ, ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ, ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ, ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ, ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ, ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ, ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ ਉਹੀ ਸਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ ਉਹੀ ਸਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ, ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ, ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ। ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ, ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ, ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ। ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ, ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ, ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ। ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ ਉਹੀ ਸਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ ਉਹੀ ਸਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ Darbar Sahib ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਸਾਡੀ ਗੱਲ ਹੋ ਚੁੱਕੀ ਹੈ, ਉੱਥੇ FIR ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ, ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ। ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ, ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ, ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।